ਸੰਦੂਕੜੀ ਖੋਲ੍ਹ ਨਰੈਣਿਆਂ ਨਾਟਕ ਨੇ ਇੱਕੋ ਹੀ ਸਟੇਜ ਤੇ ਪੰਜਾਬ ਅਤੇ ਵਿਦੇਸ਼ਾਂ ਦੀ ਅਸਲੀਅਤ ਨੂੰ ਲਿਆ ਕੇ ਰੱਖ ਦਿੱਤਾ। ਸੱਤ ਸਮੁੰਦਰਾਂ ਪਾਰ ਜਦੋਂ ਪੰਜਾਬ ਦੀ ਹੂਕ ਪਹੁੰਚੀ ਤਾਂ ਉੱਥੇ ਵਸਦੇ ਲੋਕਾਂ ਦੀਆਂ ਅੱਖਾਂ ਨਮ ਹੋ ਗਈਆਂ। ਲੋਕ ਝੰਜੋੜੇ ਗਏ, ਲੋਕਾਂ ਦੇ ਹਿਰਦੇ ਵਲੂੰਧਰੇ ਗਏ ਤੇ ਇਸ ਹੂਕ ਨੂੰ ਪਹੁੰਚਾਉਣ ਦਾ ਕੰਮ ਡਾਕਟਰ ਸਾਹਿਬ ਸਿੰਘ ਦੇ ਨਾਟਕ ਸੰਦੂਕੜੀ ਖੋਲ੍ਹ ਨਰੈਣਿਆਂ ਨੇ ਕੀਤਾ। ਜਿਵੇਂ ਹੀ ਡਾਕਟਰ ਸਾਹਿਬ ਸਿੰਘ ਦੀ ਸੰਦੂਕੜੀ ਖੁੱਲ੍ਹੀ ਤਾਂ ਇਸ ਸੰਦੂਕੜੀ ਚੋਂ ਅਜਿਹੀਆਂ ਆਵਾਜ਼ਾਂ ਬਾਹਰ ਨਿਕਲੀਆਂ, ਅਜਿਹੇ ਮੁੱਦੇ ਬਾਹਰ ਨਿਕਲੇ ਜਿਨ੍ਹਾਂ ਨੇ ਲੋਕਾਂ ਨੂੰ ਸੋਚਣ ਲਈ ਮਜਬੂਰ ਕਰ ਦਿੱਤਾ ਕਿ ਉਹਨਾਂ ਦੇ ਸੋਹਣੇ ਦੇਸ਼ ਪੰਜਾਬ ਅੰਦਰ ਕੀ ਕੁਝ ਹੋ ਰਿਹਾ ਏ, ਜਿਸ ਧਰਤੀ ਤੇ ਆ ਕੇ ਉਹ ਵਸ ਰਹੇ ਨੇ ਉਸ ਧਰਤੀ ਤੇ ਕੀ ਕੁਝ ਹੋ ਰਿਹਾ ਏ। ਜਿੰਨੇ ਵੀ ਦਰਸ਼ਕ ਇਸ ਨਾਟਕ ਨੂੰ ਵੇਖਣ ਆਏ ਸੀ, ਉਹ ਦਰਸ਼ਕ ਭਾਵੇਂ ਉਸ ਵੇਲੇ ਕੁਰਸੀਆਂ ਤੇ ਬੈਠੇ ਸੀ, ਪਰ ਪੰਜਾਬ ਨੂੰ ਛੱਡ ਕੇ ਗਿਆਂ ਦਾ ਦਿਲ ਉਦੋਂ ਹੀ ਪੰਜਾਬ ਆ ਪਰਤਿਆ। ਸੰਦੂਕੜੀ ਖੋਲ੍ਹ ਨਰੈਣਿਆਂ ਨਾਟਕ ਨੇ ਇੱਕੋ ਹੀ ਸਟੇਜ ਤੇ ਪੰਜਾਬ ਅਤੇ ਵਿਦੇਸ਼ਾਂ ਦੀ ਅਸਲੀਅਤ ਨੂੰ ਲਿਆ ਕੇ ਰੱਖ ਦਿੱਤਾ।
ਸਤਿ ਸ਼੍ਰੀ ਅਕਾਲ ਜੀ, the unmute ਨਾਲ ਜੁੜੇ ਹੋ ਤੁਸੀਂ। ਮੈਂ ਜਗਜੀਤ ਸਿੰਘ ਪੰਜੋਲੀ ਇਸ ਵਕਤ ਵਾਈਟ ਰੌਕ ਦੇ ਕੋਲ ਮੌਜੂਦ ਹਾਂ। ਵਾਈਟ ਰੌਕ ਪਲੇਅਰ ਕਲੱਬ ਦੇ ਵਿੱਚ ਇੱਕ ਨਾਟਕ ਹੋਣ ਜਾ ਰਿਹਾ ਹੈ, ਪੰਜਾਬੀ ਨਾਟਕ ਹੈ ਸੰਦੂਕੜੀ ਖੋਲ੍ਹ ਨਰੈਣਿਆ। ਆਓ ਦੇਖਦੇ ਹਾਂ ਨਾਟਕ ਦੇ ਵਿੱਚ ਸਰੋਤਿਆਂ ਦਾ ਕੀ ਕਹਿਣਾ, ਦਰਸ਼ਕਾਂ ਦਾ ਕੀ ਕਹਿਣਾ ਤੇ ਕੀ ਸੋਚਦੇ ਆ ਨਾਟਕ ਬਾਰੇ।
ਹਾਂਜੀ, ਇਸ ਨਾਟਕ ਨੂੰ ਆਰਗੇਨਾਈਜ਼ ਕੀਤਾ ਚੇਤਨਾ ਐਸੋਸੀਏਸ਼ਨ ਆਫ ਕੈਨੇਡਾ ਤੇ ਡਾਇਨਾਮਿਕ ਕ੍ਰੀਏਟਿਵ ਹੋਰਾਈਜ਼ਨਸ ਵੱਲੋਂ। ਨਾਟਕ ਆਯੋਜਿਤ ਕੀਤੇ ਜਾਣ ਦਾ ਇੱਥੇ ਮੇਨ ਜਿਹੜਾ ਮਕਸਦ ਇਹੀ ਸੀ ਕਿ ਨੌਜਵਾਨਾਂ ਬਾਰੇ ਅਸੀਂ ਬਹੁਤ ਗੱਲਬਾਤ ਕਰਦੇ ਹਾਂ ਕਿ ਪੰਜਾਬ 'ਚ ਨੌਜਵਾਨ ਰਹਿਣਾ ਨਹੀਂ ਚਾਹੁੰਦਾ, ਕਿਉਂ ਨਹੀਂ ਰਹਿਣਾ ਚਾਹੁੰਦਾ? ਜੇ ਇੱਥੇ ਨੌਜਵਾਨ ਆ ਜਾਂਦਾ, ਬਹੁਤ ਸਾਰੀਆਂ ਅਸੀਂ ਨੌਜਵਾਨਾਂ ਦੀਆਂ ਮੌਤਾਂ ਦੀਆਂ ਖਬਰਾਂ ਅਕਸਰ ਸੁਣਦੇ ਹਾਂ, ਅਤੇ ਚਾਹੇ ਨਸ਼ੇ ਦੀ ਗੱਲ ਹੋ ਰਹੀ ਹੈ, ਪੰਜਾਬ ਵਿੱਚ ਹੋ ਰਹੀ ਹੈ ਜਾਂ ਇੱਥੇ ਹੋ ਰਹੀ ਹੈ, ਉਹ ਵੀ ਸਾਡੀ ਚਿੰਤਾ ਦਾ ਵਿਸ਼ਾ ਹੈ। ਇਹ ਸਾਰੀਆਂ ਜਿਹੜੀਆਂ ਘਟਨਾਵਾਂ ਸਾਡੇ ਸਾਹਮਣੇ ਵਾਪਰਦੀਆਂ, ਇਹਨਾਂ ਦੇ ਪਿੱਛੇ ਕੀ ਹੈ, ਇਹਨਾਂ ਦੇ ਥੱਲੇ ਪਰਤਾਂ ਕੀ ਦੱਬੀਆਂ ਹੋਈਆਂ, ਇਹ ਲੱਭਣ ਦੀ ਕੋਸ਼ਿਸ਼ ਕੀਤੀ ਗਈ ਜਾਂ ਇਹਨਾਂ ਨੂੰ ਐਕਸਪਲੋਰ ਕਰਨ ਦੀ ਕੋਸ਼ਿਸ਼ ਹੈ ਇਸ ਨਾਟਕ ਦੇ ਵਿੱਚ। ਨਾਟਕ ਸੰਦੂਕੜੀ ਖੋਲ੍ਹ ਨਰਾਇਣਿਆ, ਇਹਦੇ ਵਿੱਚ ਤਿੰਨ ਨੌਜਵਾਨਾਂ ਦੀ ਕਹਾਣੀ ਹੈ। ਸੋ ਜਿਹੜੇ ਹਾਲਾਤ ਨੇ, ਚਾਹੇ ਅਸੀਂ ਭਾਰਤ ਦੀ ਗੱਲ ਕਰ ਲੈਂਦੇ ਹਾਂ ਜਾਂ ਅਸੀਂ ਕੈਨੇਡਾ ਦੀ ਗੱਲ ਕਰ ਲੈਂਦੇ ਹਾਂ, ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਨੌਜਵਾਨ ਜਿਹੜਾ ਯੂਥ ਹੈ, ਜਿਹਦੇ ਵੱਲ ਉਂਗਲੀ ਵਾਰ-ਵਾਰ ਚੁੱਕੀ ਜਾਂਦੀ ਹੈ, ਜੇ ਅੱਜ ਦਾ ਯੂਥ ਜੋ ਵੀ ਕਰ ਰਿਹਾ ਹੈ, ਇਸ ਤਰ੍ਹਾਂ ਕਰ ਰਿਹਾ ਹੈ ਤਾਂ ਕਿਉਂ ਕਰ ਰਿਹਾ ਹੈ? ਕੁਝ ਇਹ ਸਵਾਲ ਜਿਹੜੇ ਆ ਉਠਾਏ ਗਏ ਆ। ਸ਼ਾਇਦ ਜਿੰਨੇ ਲੋਕ ਇਸ ਨਾਟਕ ਨੂੰ ਅੱਜ ਦੇਖ ਕੇ ਗਏ ਆ, ਦਰਸ਼ਕ ਜ਼ਰੂਰ ਇਹਦਾ ਜਵਾਬ ਲੱਭਣ ਦੀ ਕੋਸ਼ਿਸ਼ ਕਰਨਗੇ।
ਅਸੀਂ ਥੀਏਟਰ ਦਾ ਜਿਹੜਾ ਅਸਲ ਮਕਸਦ ਹੁੰਦਾ, ਉਹ ਇਹੀ ਹੁੰਦਾ ਕਿ ਤੁਸੀਂ ਲੋਕਾਂ ਦੀਆਂ ਜਿਹੜੀਆਂ ਅੰਦਰ ਦਿਲ ਦੇ ਵਿੱਚ ਜਿਹੜੇ ਸਭ ਕੁਝ ਪਤਾ ਹੁੰਦਾ, ਪਰ ਉਹ ਜਿਹੜੇ ਗਹਿਰੀਆਂ ਚੀਜ਼ਾਂ ਹੁੰਦੀਆਂ, ਗਹਿਰੇ ਅਹਿਸਾਸ ਹੁੰਦੇ, ਉਹਨਾਂ ਨੂੰ ਤੁਸੀਂ ਹੋਰ ਉਭਾਰਨਾ ਹੁੰਦਾ ਤੇ ਬਹੁਤ ਜਿਹੜੇ ਸੋਸ਼ਲ ਮਸਲੇ ਹੁੰਦੇ, ਉਹਨਾਂ ਤੇ ਗੱਲ ਕਰਨੀ ਹੁੰਦੀ। ਸੋ ਮੈਨੂੰ ਲੱਗਦਾ ਹੁੰਦਾ ਕਿ ਥੀਏਟਰ ਦਾ ਮੇਨ ਤਾਂ ਜਿਹੜਾ ਹੈਗਾ ਫੋਕਸ ਇਹੀ ਹੈ ਤੇ ਆਪਣੇ ਪ੍ਰੋਫੈਸਰ ਸਾਹਿਬ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਗੱਲ ਕੀਤੀ। ਉਸ ਤੋਂ ਮੈਨੂੰ ਲੱਗਦਾ ਉਸ ਤੋਂ ਬਾਅਦ ਕੋਈ ਵੀ ਗੱਲ ਕਰਨ ਦੀ ਜਾਂ ਕੁਛ ਉਸ ਗੱਲ ਨੂੰ ਸਮਝਾਉਣ ਦੀ, ਉਹਨਾਂ ਦੇ ਟੌਪਿਕ ਦੀ ਬਿਲਕੁਲ ਵੀ ਸਪੇਸ ਨਹੀਂ ਸੀਗੀ। ਬਿਲਕੁਲ ਜਿਹੜਾ ਕੁਛ ਉਹਨਾਂ ਨੇ ਜਿਹੜਾ ਮੈਸੇਜ ਡਿਲੀਵਰ ਕਰਨਾ ਸੀ, he did it very well, and I hope that he would do many more shows and ਜਿਹੜੇ ਥਾਟਫੁਲ ਲੋਕ ਨੇ, ਉਹ ਕੋਸ਼ਿਸ਼ ਕਰਕੇ ਜ਼ਰੂਰ ਆਉਂਦੇ ਰਹਿਣ।
Thank you so much, thank you.
Thank you.
No words, speechless.
ਹਾਂ, Speechless.
ਮੇਰੇ ਤੇ ਆਂਸੂ ਹੀ ਨਹੀਂ ਸੀ ਰੁਕ।
ਬਿਲਕੁਲ ਜੀ ਬਿਲਕੁਲ, ਜਿਹੜੇ ਵੀ ਉੱਥੇ ਬੈਠੇ ਸੀ ਸਭ ਨੇ ਇਮੋਸ਼ਨਲ ਹੋਏ। ਮੈਂ ਖੁਦ ਵੀ, ਮੈਂ ਦੇਖਿਆ ਹੋਇਆ ਨਾਟਕ ਪਹਿਲਾਂ, ਫਿਰ ਵੀ ਮੇਰੇ ਅੱਖਾਂ 'ਚ ਪਾਣੀ ਆਇਆ।
ਬਿਲਕੁਲ ਬਿਲਕੁਲ, 1.5 ਘੰਟੇ ਲਈ ਲੱਗਦਾ ਸੀ ਅਸੀਂ ਕਿਧਰੇ ਹੋਰ ਹੀ ਦੁਨੀਆ 'ਚ ਪਹੁੰਚ ਗਏ।
ਹਾਂਜੀ, ਹੋਰ ਹੀ ਦੁਨੀਆ 'ਚ, ਬਿਲਕੁਲ ਇਹੀ ਨਾਟਕ ਦੀ ਖੂਬੀ ਹੈ, ਇਹਨਾਂ ਦੀ ਖੂਬੀ ਬਹੁਤ ਹੈ।
It was a beautiful play.
Beautiful play,
It was well done, and he was excellent. Really enjoyed it.
excellent, thank you so much, thank you, thank you. ਹਾਂਜੀ, ਤੁਸੀਂ ਪਹਿਲਾਂ ਦੱਸਿਆ ਸੀ ਮੈਨੂੰ, ਹੁਣ ਤੁਸੀਂ ਦੱਸੋ ਕਿਸ ਤਰ੍ਹਾਂ ਫੀਲ ਕਰਦੇ ਹੋ?
ਦੇਖੋ, ਨਾਟਕ ਬਹੁਤ ਵਧੀਆ ਸੀਗਾ ਤੇ ਨਾਟਕ ਦੇ ਵਿੱਚ ਇਹ ਸੀਗਾ ਵੀ ਇੱਕ ਉਹ ਜਿਹੜੀ ਸੰਦੂਖੜੀ ਅੱਜ ਖੁੱਲ੍ਹੀ, ਅੰਦਰ ਜਾ ਕੇ ਅਸੀਂ ਦੇਖਿਆ, ਸੰਦੂਖੜੀ ਦੇ ਵਿੱਚ ਪੰਜਾਬ ਦੇ ਉਹ ਹਾਲਾਤ ਪੇਸ਼ ਕੀਤੇ ਗਏ ਜਿਹੜੀ ਸੱਚਾਈ ਹੈ ਤੇ ਸਮਾਜਿਕ ਤਾਣੇ ਬਾਣੇ ਨੂੰ ਬਹੁਤ ਵਧੀਆ ਤਰੀਕੇ ਨਾਲ ਪੇਸ਼ ਕੀਤਾ ਤੇ ਬਿਲਕੁਲ ਉਸ ਤਰੀਕੇ ਨਾਲ ਪੇਸ਼ ਕੀਤਾ ਜਿਹੜੀ ਬਣਦੀ ਸੀ ਗੱਲ।
ਹਾਂਜੀ,
ਤੇ ਸਾਹਿਬ ਸਿੰਘ ਉਹਨਾਂ ਨੇ ਇੱਕ ਤਰੀਕੇ ਨਾਲ ਯੂਥ ਕੀ ਸੋਚ ਰਿਹਾ, ਸਾਡਾ ਸਿਸਟਮ ਕੀ ਦੇਖ ਰਿਹਾ, ਤਾਣਾ ਬਾਣਾ ਕਿਵੇਂ ਹੈ, ਉਹ ਸਾਰੇ 'ਤੇ ਕਮੈਂਟ ਬਹੁਤ ਵਧੀਆ ਕੀਤਾ ਤੇ ਸਾਰੇ ਲੋਕਾਂ ਨੂੰ ਯਾਦ ਕਰਾਤਾ ਕਿ ਇਹ ਸੱਚਾਈ ਹੈ, ਸ਼ੀਸ਼ਾ ਦਿਖਾਤਾ ਇੱਕ ਉਹਨਾਂ ਨੂੰ।
ਬਿਲਕੁਲ।
ਸ਼ਬਦਾਂ ਦੇ ਵਿੱਚ ਇਹਨੂੰ ਮਤਲਬ ਐਕਸਪ੍ਰੈਸ ਨਹੀਂ ਕੀਤਾ ਜਾ ਸਕਦਾ ਜਿੰਨਾ ਵਧੀਆ ਸੀਗਾ।
ਹੂੰ
ਉਹ ਇੰਨਾ ਇਮੋਸ਼ਨਲ ਹੋ ਕੇ ਉਹਨਾਂ ਨੇ ਪ੍ਰੈਜੈਂਟੇਸ਼ਨ ਕੀਤੀ ਹੈ, that was
ਤੁਹਾਡੇ ਦਿਮਾਗ 'ਚ ਕੋਈ ਇੱਦਾਂ ਦਾ ਹੋਰ ਵਿਸ਼ਾ ਆਉਂਦਾ ਹੈਗਾ ਜਿਹੜਾ ਕਿ ਸੋਸ਼ਲ ਈਵਲਸ ਹੈਗੀਆਂ, ਸੋਸ਼ਲ ਇਸ਼ੂ ਹੈਗਾ, ਜਿਸ 'ਤੇ ਸਾਹਿਬ ਸਿੰਘ ਜੀ ਅੱਗੇ ਤੋਂ ਹੋਰ ਕੰਮ ਕਰਨ ਤਾਂ ਕਿ ਚੇਤਨਾ ਐਸੋਸੀਏਸ਼ਨ ਤੇ ਅਸੀਂ ਸਾਰੇ ਰਲ ਕੇ ਉਹਨੂੰ ਵੀ ਲੈ ਕੇ ਆਈਏ, ਤੁਹਾਡੇ ਸਾਹਮਣੇ ਪੇਸ਼ ਕਰੀਏ?
good. ਉਹਨਾਂ ਦੀ ਆਪਣੀ ਸੋਚ ਬਹੁਤ ਵਾਈਡ ਹੈ, ਉਹਨਾਂ ਨੂੰ ਦੱਸਣ ਦੀ ਲੋੜ ਨਹੀਂ, ਉਹ ਆਪਣੇ ਆਪ ਇਸ਼ੂਜ਼ ਚੁੱਕਦੇ ਰਹਿੰਦੇ ਨੇ।
ਵਾਈਡ ਹੈ ਪਰ ਬਿਲਕੁਲ ਜੀ ਬਿਲਕੁਲ, ਠੀਕ ਹੈ, ਠੀਕ, ਹਾਂ।
ਹਾਂ, thank you.
ਸੋ ਤੁਸੀਂ ਨਾਟਕ ਸੰਦੂਖੜੀ ਖੋਲ੍ਹ ਨਰੈਣਿਆਂ ਦੇਖਿਆ, ਜਿਹਦੇ ਵਿੱਚ ਪੰਜਾਬ ਦੇ ਹਾਲਾਤਾਂ ਬਾਰੇ ਬਿਆਨ ਕੀਤਾ ਗਿਆ। ਇਹ ਜਿਹੜਾ ਨਾਟਕ ਸੀਗਾ, ਇਹਦੇ ਵਿੱਚ ਤਿੰਨ ਪਾਤਰਾਂ ਬਾਰੇ ਗੱਲ ਕੀਤੀ ਗਈ ਹੈ, ਤਿੰਨ ਘਟਨਾਵਾਂ ਬਾਰੇ ਕਿ ਕਿਸ ਤਰੀਕੇ ਦੇ ਹਾਲਾਤ ਪੰਜਾਬ ਦੇ ਮੌਜੂਦਾ ਸਮੇਂ ਦੇ ਵਿੱਚ ਨੇ ਤੇ ਕਿਵੇਂ ਨੌਜਵਾਨ ਜਿਹੜੀ ਪੀੜ੍ਹੀ ਹੈ ਉਹ ਪਿਸ ਰਹੀ ਹੈ ਕਿਹਨਾਂ ਹਾਲਾਤਾਂ ਦੇ ਵਿੱਚ। ਸੋ ਇੱਕ ਸੱਚਾਈ ਨੂੰ ਬਿਆਨ ਕਰਦਾ ਨਾਟਕ ਪੇਸ਼ ਕੀਤਾ। ਬਹੁਤ ਤਰ੍ਹਾਂ ਦੇ ਸਵਾਲ ਜਿਹੜੇ ਨੇ ਇਸ ਨਾਟਕ ਦੇ ਵਿੱਚ ਖੜ੍ਹੇ ਕੀਤੇ ਗਏ ਸਾਡੇ ਸਿਸਟਮ ਦੇ ਉੱਤੇ। ਸੋ ਉਹਨਾਂ ਦਾ ਹੱਲ ਜਿਹੜਾ ਜਾਗਰਤੀ ਦੇ ਨਾਲ ਹੀ ਕੀਤਾ ਜਾ ਸਕਦਾ, ਇਹ ਵੀ ਵਿੱਚ ਦੱਸਿਆ ਗਿਆ।